ਕਰਦੇ।
ਕਰਦੇ ਕਰਦੇ।
ਹੋਰ ਭਲਵਾਨ ਜੀ, ਕੀ ਹਾਲ ਆ?
ਮੈਂ ਚਾਹੂਗਾ।
ਹਾਂ, ਤੇ ਆਪਾਂ ਮਿਲਾਉਣ ਲੱਗਿਆ ਅੱਜ ਉਹ ਸੁਪਰਸਟਾਰ ਕਬੱਡੀ ਪਲੇਅਰ ਨੂੰ, ਗਗਨ ਸਿੰਘ ਸਭਰਾ, ਜਿਨ੍ਹਾਂ ਨੇ ਬਹੁਤ ਵਧੀਆ ਕਬੱਡੀ ਖੇਡੀ ਤੇ ਇਹਨਾਂ ਦੇ ਦਾਦਾ ਜੀ ਵੀ ਜੋਤਾ ਸਿੰਘ ਸਭਰਾ, ਉਹਨਾਂ ਦੇ ਪੋਤਰੇ ਆ ਤੇ ਇਹ ਵੀ ਬਹੁਤ ਵਧੀਆ ਕਬੱਡੀ ਖੇਡਦੇ ਰਹੇ ਉਹਦੇ ਆਉ, ਜਿਵੇਂ ਕਿ ਉਹਨਾਂ ਨੇ ਬਹੁਤ ਨਾਂ ਰਛਾਇਆ ਸੀ। ਹੁਣ ਇਸ ਦੁਨੀਆ ਤੇ ਨਹੀਂ ਰਹੇ ਉਹ ਜੋਤਾ ਸਿੰਘ ਸਭਰਾ। ਤੇ ਤੁਹਾਨੂੰ ਅੱਜ ਮਿਲ ਕੇ ਬਹੁਤ ਵਧੀਆ ਲੱਗਾ ਤੇ ਤੁਸੀਂ ਬਹੁਤ ਵਧੀਆ ਕਬੱਡੀ ਖੇਡਦੇ ਰਹੇ। ਹੁਣ ਤੁਸੀਂ ਜੌਬ ਕਰ ਰਹੇ ਪੰਜਾਬ ਪੁਲਿਸ 'ਚ?
ਹਾਂਜੀ।
ਤੇ ਕਿਵੇਂ ਆ ਤੁਸੀਂ ਜਿੱਦਾਂ ਕਬੱਡੀ ਖੇਡੀ, ਕਦੋਂ ਸਟਾਰਟ ਕੀਤੀ ਸ਼ੁਰੂ?
ਮੈਂ ਕਬੱਡੀ ਸਟਾਰਟ ਕੀਤੀ 2010 ਵਿੱਚ, ਸੰਨ 2010 ਚ।
2010 ਚ? ਤੇ ਬਾਬਾ ਅਵਤਾਰ ਸਿੰਘ ਜੀ ਕੋਲੋਂ?
ਹਾਂਜੀ, ਬਾਅਦ ਚ ਮੈਂ ਸ਼ੁਰੂ ਕਰਨ ਤੋਂ ਥੋੜਾ ਕੁ ਚਿਰ ਬਾਅਦ ਉਹਨਾਂ ਕੋਲ ਚੱਲ ਗਿਆ ਸੀ।
ਠੀਕ ਠੀਕ।
ਸਟਾਰਟ ਮੈਂ ਪਿੰਡੋਂ ਕੀਤੀ।
ਪਿੰਡੋਂ?
ਹਾਂਜੀ।
ਪਿੰਡ ਤੋਂ ਮਤਲਬ ਕਿ ਕੋਚ ਸਿੱਖਿਆ ਸਾਰਾ?
ਹਾਂਜੀ ਹਾਂਜੀ।
ਤੇ ਜਿਵੇਂ ਕਿ ਹੁਣ ਤੁਹਾਡਾ ਦਾਦਾ ਜੀ, ਉਹਨਾਂ ਦਾ ਬਹੁਤ ਨਾਂ ਸੀ।
ਹਾਂਜੀ।
ਤੇ ਹੁਣ ਉਹ ਵੀ ਤੁਹਾਡੇ ਹੁਣ ਗਾਂਹ ਤੁਹਾਡੀ ਵਧੀਆ ਟੌਪ ਦੀ ਰੇਡਾਂ ਰਹੀਆਂ ਤੁਹਾਡੀਆਂ, ਮਾਝਾ ਮਾਲਵਾ ਸਾਰੇ ਤੁਸੀਂ ਜਾਂਦੇ ਰਹੇ ਨਾ ਦੂਰ ਤੱਕ।
ਬਿਲਕੁਲ ਸਾਰੇ।
ਤੇ ਬਾਹਰ ਤੱਕ ਦੇ ਟੂਰ ਲਾਇਆ ਕਿਹੜੇ ਦੇਸ਼?
ਬਾਹਰ England, Canada, Europe, Australia, Pakistan.
Pakistan ਗਏ?
ਹਾਂਜੀ।
ਕਿਵੇਂ ਕਿਹੜੇ ਕਿਹੜੇ ਪਲੇਅਰ ਸੀ?
ਉਦੋਂ ਸਾਡੇ ਨਾਲ ਗੁਰਲਾਲ ਘਨੌਰ ਹੋਣੀ ਸੀਗੇ, ਬਾਕੀ ਹਰਿਆਣੇ ਦੇ ਵੀ ਕੁਝ ਪਲੇਅਰ।
ਟੌਪ ਦੀ ਟੀਮਾਂ ਗਈਆਂ ਵਾ
ਵਧੀਆ ਟੀਮ।
ਆਪਣੇ ਮਤਲਬ ਇੱਧਰੋਂ ਗੁਰਲਾਲ ਘਨੌਰ ਹੋਰ ਵੀ ਗਏ ਨੇ ਇੱਥੇ ਕਿੰਨੇ ਪਲੇਅਰ?
ਹਾਂਜੀ ਹਾਂਜੀ, ਸਾਰੇ ਵਧੀਆ ਪਲੇਅਰ ਗਏ ਸੀ।
ਠੀਕ ਠੀਕ ਹੈ। ਤੇ ਹੁਣ ਤੁਸੀਂ ਫੇਰ ਸ਼ੁਰੂ ਕਰਤੀ ਵਿੱਚ ਤੁਹਾਡਾ ਗੈਪ ਪੈ ਗਿਆ, ਹੁਣ ਤੁਸੀਂ ਵਿੱਚ ਜੌਬ ਕਰਨ ਲੱਗ ਪਏ, ਪੰਜਾਬ ਪੁਲਿਸ 'ਚ ਭਰਤੀ ਹੋ ਗਏ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਵੀ ਬਹੁਤ ਵਧੀਆ, ਨਾਲ ਨੌਕਰੀ ਕਰਦੇ ਤੁਸੀਂ।
ਹਾਂਜੀ ਹਾਂਜੀ।
ਲੋਕ ਕਰਦੀ ਗੱਡੀ ਤੁਰਦੇ ਬੰਦੇ ਜੀ। ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ।
ਤੁਹਾਨੂੰ ਮਿਲ ਕੇ ਬੜਾ ਵਧੀਆ ਲੱਗਾ।
ਹਾਂ, ਸੋਨੀ ਛੰਨਾਂ ਵਾਲਾ ਤੁਹਾਡਾ ਵੀਰ।
ਹਾਂਜੀ ਹਾਂਜੀ।
ਠੀਕ ਜੀ।